ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਥੋੜੀ ਜਿਹੀ ਸਪੈਸ਼ਲ ਹੋਣ ਵਾਲੀ ਹੈ ਜੀ। ਇੱਕ ਤਾਂ ਬੇਨਤੀ ਆ ਬਈ ਵੀਡੀਓ ਨੂੰ ਐਂਡ ਤੱਕ ਦੇਖਿਓ, ਤੇ ਇੱਕ ਬੇਨਤੀ ਹੈ ਵੀਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਦਿਓ ਜੀ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਵੀਰੇ ਜਰੂਰ ਕਰ ਦਿਆ ਕਰੋ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਪੰਜ ਕੱਟੀਆਂ ਨੇ ਤੇ ਪੰਜਾਂ ਦੀ ਖਰੀਦ ਬਾਈ ਦੀ ਹਰਿਆਣੇ ਦੀ ਆ।
ਫਸੇ ਹੋ ਜਰਾ।
ਕਹਿਣ ਦੀ ਗੱਲ ਨਹੀਂ, ਬਾਈ ਕਹਿੰਦਾ ਬਕਾਇਦਾ ਆਪਾਂ ਪ੍ਰੂਫ ਵੀ ਦੇ ਦਾਂਗੇ ਕਿ ਸਾਰਾ ਮਾਲ ਆਪਣਾ ਹਰਿਆਣੇ ਚੋਂ ਖਰੀਦਿਆ ਹੋਇਆ ਜੀ। ਤੁਹਾਨੂੰ ਪਤਾ ਬਈ ਅੱਜ ਕੱਲ ਮੱਝ ਦੀ ਗਿਣਤੀ ਬਹੁਤ ਘਟੀ ਜਾਂਦੀ ਆ, ਮਿਲਦੀ ਵੀ ਨਹੀਂ ਪਈ, ਜੇ ਮਿਲਦੀ ਆ ਤਾਂ ਮਹਿੰਗੀ ਆ। ਤੋ ਥੋੜਾ ਜਿਹਾ ਆਪਾਂ ਨੂੰ ਇੱਧਰਲੀ ਸਾਈਡ ਨੂੰ ਜਾਣਾ ਪੈਣਾ ਬਈ ਕੱਟੀਆਂ ਪਾਲਣੀਆਂ ਪੈਣਗੀਆਂ, ਤੇ ਜੇ ਪਾਲਣੀਆਂ ਹੀ ਆ ਤੇ ਚੰਗੀ ਕੱਟੀ ਪਾਲੋ ਤਾਂ ਕਿ ਉਹਦਾ ਦੁੱਧ ਰਿਕਾਰਡ ਵੀ ਚੰਗਾ ਹੋਵੇ, ਨਸਲ ਵੀ ਸੁਧਰੇ ਤੇ ਮੰਨ ਲਓ ਤਰੱਕੀ ਹੋਵੇ ਇੱਕ ਹਿਸਾਬ ਦੀ ਆਪਣੀ ਬਰੀਡ ਵਾਲੀ ਸਾਈਡ ਨੂੰ ਜੀ। ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ, ਵੀਡੀਓ ਸ਼ੇਅਰ ਵੀਰੇ ਜਰੂਰ ਕਰ ਦਿਓ, ਇਹ ਮੇਰੀ ਰਿਕੁਐਸਟ ਹੀ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਆ ਬਾਈ, ਪਹਿਲਾਂ ਤਾਂ ਜਿਹੜੇ ਅੱਜ ਆਪਣੇ ਪੰਜ ਨਗ ਆ ਜੀ, ਇਹ ਕੱਟੀਆਂ ਵਾਲੇ ਪਾਸੇ ਨੂੰ ਫਿਰ ਕਿਵੇਂ ਰੁਝਾਨ ਹੋ ਗਿਆ?
ਹਾਂਜੀ ਬਾਈ, ਵੈਸੇ ਲੋਕਾਂ ਦਾ ਹੁਣ ਜਿਵੇਂ ਆਪਾਂ ਵੱਛੀਆਂ ਹੀ ਵੇਚਦੇ, ਗਾਈਆਂ ਤਾਂ ਵੇਚਦੇ ਨੇ, ਤੈਨੂੰ ਵੀ ਪਤਾ।
ਹਾਂਜੀ,
ਉਹਦੇ ਵਿੱਚ ਫੋਨ ਬਹੁਤ ਆਉਂਦੇ ਸੀ ਬਾਈ, ਕੱਟੀਆਂ ਲੈਣੀਆਂ, ਕੱਟੀਆਂ ਲੈਣੀਆਂ ਚੰਗੀਆਂ।
ਚਾਹੀਦੀ ਆ ਚੰਗੀ ਆ।
ਆਪਾਂ ਤੈਨੂੰ ਪਤਾ ਵੱਛੀਆਂ ਵੀ ਕੋਈ ਦੋ ਦੰਦ ਨਹੀਂ ਵੇਚੀ ਤੇਰੀ ਵੀਡੀਓ ਤੇ, ਵੇਚੀ ਦੋ ਦੰਦ ਉਹ ਆ ਜਿਹੜੀ ਗੱਭਣ ਹੈ।
ਠੀਕ ਹੈ,
ਇਹ ਵੀ ਪੰਜੇ ਦੀਆਂ ਪੰਜੇ ਹੀ ਖੀਰੀਆਂ ਵਾ ਤੇ ਵੱਛੀਆਂ ਵੀ ਆਪਾਂ ਖੀਰੀਆਂ ਵੇਚੀਆਂ।
ਸਹੀ ਗੱਲ। ਠੀਕ ਹੈ,
ਇਹ ਕੋਈ ਮੇਰਾ ਬੇਲੀ ਸੀ ਆਪਣੇ ਗਵਾਂਢੀ ਉੱਤੋਂ ਹਰਿਆਣੇ ਚੋਂ ਆਇਆ ਮੁੰਡਾ, ਘਰ ਪਾਈ ਜਾਂਦਾ ਤੇ ਇਹਦਾ ਉੱਥੇ ਸੀਗਾ ਕਾਂ ਕਾਂਗੜਾ ਦੇ ਵਿੱਚ, ਡਿੰਗ ਮੰਡੀ ਜੀ, ਸੌਰੀ ਡਿੰਗ ਮੰਡੀ ਦੇ ਵਿੱਚ ਇਹਦਾ ਉੱਥੇ ਘਰ ਸੀਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਉੱਥੋਂ ਹੀ ਮੈਨੂੰ ਪੰਜੇ ਕੱਟੀਆਂ ਕੱਲ੍ਹ ਹੀ, ਅੱਜ ਹੀ ਆਈਆਂ। ਕੱਲ੍ਹ ਮੈਂ ਖਰੀਦੀਆਂ, ਅੱਜ ਮੇਰੇ ਘਰੇ ਆਈਆਂ, ਹੁਣੇ ਆਣ ਕੇ ਅਜੇ ਬੱਧੀਆਂ ਵਾ।
ਅੱਛਾ, ਉੱਥੋਂ ਲੈ ਕੇ ਆਉਂਦੇ,
ਪੰਜੇ ਦੀਆਂ ਪੰਜੇ ਕੱਟੀਆਂ ਉਸੇ ਪਿੰਡ ਤੋਂ ਹੀ ਖਰੀਦੀਆਂ, ਡਿੰਗ ਮੰਡੀ ਤੋਂ।
ਜਾਣੀ ਗਾਰੰਟੀ ਆ ਬਈ ਹਰਿਆਣੇ ਦਾ ਜੀ।
ਬਾਈ ਗਾਰੰਟੀ ਆ ਹਰਿਆਣੇ ਦੀ। ਬਾਕੀ ਤੁਹਾਨੂੰ ਹਰਿਆਣੇ ਦੀ ਕੱਟੀ ਦੀ ਤੇ ਆਪਣੀ ਕੱਟੀ ਦੀ ਰਲਦੀ ਕੋਈ ਨਹੀਂ ਆ।
ਸਰ ਨਹੀਂ ਰਲਦੇ, ਨਹੀਂ ਰਲਦੇ, ਬੱਚੇ ਆ ਜੇ।
ਤੁਸੀਂ ਮੂੰਹ ਮੱਥਾ ਹੀ ਦੇਖ ਲਓ, ਇਹ ਤੇਰਾਂ ਤੇਰਾਂ ਬਾਰਾਂ ਤੇਰਾਂ ਤੇਰਾਂ ਮਹੀਨਿਆਂ ਦੀਆਂ ਹੀ ਆ ਬਾਈ ਜੀ, ਬੱਚੇ ਆ ਜੀ ਇਹ, ਕੱਚੀਆਂ ਖੀਰੀਆਂ ਜੀ, ਨਿੱਕੇ ਨਿੱਕੇ ਦੰਦ ਆ, ਕਿਸੇ ਦੇ ਵੀ ਕੋਈ ਵੱਡਾ ਨਾ ਕੋਈ ਨਹੀਂ।
ਠੀਕ ਹੈ ਜੀ, ਕਿਸੇ ਦੇ ਕੋਈ ਫੋਟ ਸ਼ਾਂਕ?
ਇਹ ਚੀਜ਼ ਦੀ ਫੁੱਲ ਗਾਰੰਟੀ, ਦੰਦਾਂ ਦੀ, ਤੋਰ ਦੀ, ਕੋਈ ਲੱਤ ਵਿੰਗੀ ਟੇਢੀ ਦੀ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਆ। ਬਾਕੀ ਅਗਲਾ ਆਪਦੀ ਬਰੀਕੀ ਵੇਖ ਕੇ ਖਰੀਦ ਲੇ ਬਈ, ਆਪਾਂ ਐ ਨਹੀਂ ਕਹਿਣਾਗਾ ਕਿਉਂਕਿ ਉੱਥੇ ਬਈ ਆ ਇਹ ਹੈ ਨਹੀਂਗਾ ਕੋਈ ਟੀਕੇ ਵਾਲਾ ਸਿਸਟਮ, ਉੱਥੇ ਹਰੇਕ ਦੇ ਮਾਲੀ ਰੱਖੇ ਆ ਆਪਦੇ।
ਸਹੀ ਗੱਲ ਹੈ ਜੀ। ਠੀਕ, ਡਾਇਰੈਕਟ ਕ੍ਰੋਸਿੰਗ ਆ,
ਹਾਂ, ਡਾਇਰੈਕਟ ਕ੍ਰਾਸ ਕਰਦੇ ਤੇ ਮਾਲੀ ਬਹੁਤ ਵਧੀਆ ਟੌਪ ਦੇ ਟੌਪ ਰੱਖੇ, ਕਿਉਂਕਿ ਹਰੇਕ ਕੋਲੇ ਬਈ ਚਾਲੀ ਪੰਜਾਹ ਤੋਂ ਘੱਟ ਪਸ਼ੂ ਕਿਸੇ ਕੋਲੇ ਨਹੀਂ।
ਟੌਪ ਦੇ,
ਕੋਈ ਹੈ ਕੋਈ ਦਸ ਵਾਲਾ, ਉਹਨੂੰ ਘੱਟ ਮੰਨਦੇ ਆ।
ਚੰਗਾ ਕੰਮ ਆ।
ਹਰੇਕ ਕੋਲੇ ਵਧੀਆ ਮਾਲੀ ਰੱਖਿਆ, ਚੰਗੀ ਬਰੀਡ ਵਾਲੀ।
ਠੀਕ ਹੈ ਜੀ।
ਕਿਸੇ ਦੇ ਕੋਲੇ ਜਵਰਾਜ ਦਾ ਬੱਚਾ, ਕਿਸੇ ਦੇ ਕੋਲੇ ਕਿਸੇ ਦਾ, ਪਰ ਆਪਾਂ ਉਹ ਚੀਜ਼ ਦੀ ਗਾਰੰਟੀ ਨਹੀਂ, ਅਗਲਾ ਆਪਦੀ ਤਸੱਲੀ ਕਰਕੇ ਦੇਖੇ। ਬਾਕੀ ਤੁਹਾਨੂੰ ਦੱਸਣਗੇ ਹੁਣੇ ਹੀ, ਰਾਹ ਦੇਖ ਲਓ ਜੀ ਇਹਦੇ ਆਹ ਪਿੱਠ ਪੁੜੇ ਦੇਖ ਲਓ, ਆ ਥਣ ਆਹ ਦਿਖਾ ਦੇਣਾ ਇਹਦਾ ਥਣ ਤੁਹਾਨੂੰ ਵੇਖ ਲੈ।
ਪੈਟ ਪੁੜੇ ਬਰੀਕੀ ਆ। ਹਾਂ, ਇੱਕ ਅੱਧਾ ਨਗ ਨਾ ਮੈਨੂੰ ਤੋੜ ਕੇ ਦਿਖਾ ਦੀ ਵੀਰੇ, ਆਪਾਂ ਝੋਲੀ ਚੈੱਕ ਕਰੋ ਇਹਦੀ। ਲਓ ਜੀ, ਬਾਈ ਦੀ ਗੱਲ ਇਹ ਵੀ ਸਹੀ ਹੈ ਵੀਰੇ, ਜਿਹੜੀ ਬਰੀਡ ਹੁੰਦੀ ਆ ਉਹ ਰਲਦੀ ਨਹੀਂ ਹੁੰਦੀ। ਜਿਹੜੇ ਬੰਦੇ ਪਾਰਖੂ ਹੋਣਗੇ, ਕਿਉਂਕਿ ਕਈਆਂ ਦਾ ਵੀਰਾਂ ਦਾ ਸਾਰੀ ਸਾਰੀ ਉਮਰ ਬਰੀਡ 'ਚ ਲੰਘ ਗਈ ਆ ਜੀ, ਉਹਨਾਂ ਦਾ ਐਕਸਪੀਰੀਅੰਸ ਬਹੁਤ ਆ, ਉਹਨਾਂ ਨੇ ਪਰਖ ਆਪ ਹੀ ਕਰ ਲੈਣੀ ਆ। ਹਾਲਾਂਕਿ ਆਪਾਂ ਨੂੰ ਤਾਂ ਉਨੀ ਪਰਖ ਹੈ ਨੀ ਗੀ, ਪਰ ਜਿਹੜੇ ਬੰਦੇ ਬਰੀਡ ਤੇ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ। ਬਰੀਕੀਆਂ ਚੈੱਕ ਕਰ ਲਿਓ, ਬੱਚੇ ਆ ਗਰੰਟਡ ਖੀਰੇ ਆ, ਠੀਕ ਆ। ਕਿਸੇ ਦਾ ਕੋਈ ਦੰਦ ਨਹੀਂ ਸਿੱਟਿਆ ਹੋਊ, ਕਿਸੇ ਦੇ ਕੋਈ ਫੋੜ ਛਾਂਗ ਕਿਸੇ ਦੇ ਨਹੀਂ ਵੀਰੇ।
ਕਿਸੇ ਦੇ ਨਹੀਂ, ਆਪਣੀ ਤਸੱਲੀ ਹੈ ਜੀ ਉਹ ਚੀਜ਼ ਵਾਪਸੀ ਆਪਣੀ।
ਠੀਕ ਆ ਜੀ, ਫੋੜ ਛਾਂਗ ਕਿਸੇ ਦੇ ਨਹੀਂ। ਉਮਰ ਲਗਭਗ ਇਹਨਾਂ ਦੀ, ਉਹ ਛੋਟੇ ਬੱਚੇ ਦੀ ਕਿੰਨੀ ਉਮਰ ਹੋਊਗੀ ਜੀ?
ਇਹ ਤਾਂ ਵੀਰੇ ਸੱਤ ਮਹੀਨੇ ਦਾ ਹੀ ਹੈ,
ਯਾਨੀ ਸੱਤ ਮਹੀਨਿਆਂ ਤੋਂ ਲੈ ਕੇ ਲਗਭਗ ਸੋਲਾਂ ਪੰਦਰਾਂ ਸੋਲਾਂ ਮਹੀਨੇ ਤੱਕ ਇਹਨਾਂ ਦੀ ਉਮਰ ਆ।
ਸੋਲਾਂ ਕੁ ਮਹੀਨੇ, ਪੰਦਰਾਂ ਸੋਲਾਂ ਮਹੀਨੇ ਤਾਈਂ। ਹਾਂ,
ਕੁਆਲਿਟੀ ਦੇ ਪੱਖ ਤੋਂ ਪੂਰੀਆਂ ਚੰਗੀਆਂ। ਜਦੋਂ ਵੀਰੇ ਚੀਜ਼ ਸਾਂਭਣੀ ਆ, ਸੇਵਾ ਕਰਨੀ ਆ, ਖਰਚਾ ਕਰਨਾ, ਤੇ ਫਿਰ ਚੰਗੀ ਚੀਜ਼ ਤੇ ਹੀ ਕਰਨ ਦਾ ਫਾਇਦਾ।
ਆਹ ਦੇਖ ਲਓ ਜੀ ਬੱਚਾ, ਸਿੰਗ ਦਾ ਦੇਖ ਲਓ ਗੋਲ ਗਲ।
ਲਓ ਜੀ, ਤੇ ਨਗ ਸਾਰੇ ਹੀ ਚੰਗੇ ਆ ਜੀ। ਰੇਟ ਇਹਨਾਂ ਦਾ ਫਿਰ ਵੀਰੇ ਕਿਵੇਂ ਰਹਿਣ ਵਾਲਾ ਜੀ?
ਆਹ ਜੋੜੇ ਦਾ ਕਰ ਦਿਆਂਗੇ, ਆਹ ਜੋੜੇ ਦਾ ਕਰ ਦਿਆਂਗੇ। ਆਹ ਜੋੜਾ ਪੈਂਤੀ ਪੈਂਤੀ ਹਜ਼ਾਰ ਨੂੰ ਕੱਲੀ ਕੱਲੀ ਕੱਟੀ ਜਾਣੀ ਸੱਤਰ ਹਜ਼ਾਰ ਦਾ।
ਹਾਂ ਠੀਕ, ਸੱਤਰ ਹਜ਼ਾਰ, ਠੀਕ ਹੈ ਜੀ।
ਆਹ ਤੇਤੀ ਤੇਤੀ ਹਜ਼ਾਰ ਦਾ, ਛਿਆਹਠ ਹਜ਼ਾਰ ਦਾ ਉਹ ਦੇ ਦਿਆਂਗੇ ਵੀਰੇ ਸੋਲਾਂ ਹਜ਼ਾਰ ਦੀ, ਸੋਲਾਂ ਹਜ਼ਾਰ ਦੀ।
ਛਿਆਹਠ ਤੇ ਉਹ ਸਿੰਗਲ ਜੀ ਸੋਲਾਂ ਹਜ਼ਾਰ ਦੇ।
ਹਾਂ, ਜਿਹੜੇ ਬੰਦੇ ਨੇ ਘੱਟ ਪੈਸੇ ਲਾਉਣੇ ਹੁੰਦੇ, ਉਹ ਵੀ ਹਰਿਆਣੇ ਚੋਂ ਹੀ ਆਈ ਆ, ਉਹਦੀ ਵੀ ਵੀਡੀਓ ਹੈਗੀ ਆ।
ਠੀਕ ਹੈ ਜੀ, ਉਹ ਸੋਲਾਂ, ਠੀਕ ਆ। ਤੇ ਜੇ ਕੋਈ ਚਾਰੇ ਲੈ ਜੇ ਇਕੱਠੀਆਂ?
ਚਾਰੇ 'ਚ ਵੀ ਬਈ ਮਾੜਾ ਮੋਟਾ ਹੀ ਆਪਾਂ ਮਾਰਜਨ ਰੱਖਿਆ ਵਾ, ਆਪਣਾ ਤਾਂ ਕੰਮ ਹੀ ਹੁਣ ਕੱਟੀਆਂ ਦਾ ਕਰਾਂਗੇ ਜ਼ਿਆਦਾਤਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੋਰ ਲਿਆਵਾਂਗੇ।
ਬਾਬਾ ਸੁੱਖ ਰੱਖੇ, ਲੋਕੀ ਸਾਥ ਦੇਣ ਵੀਰੇ, ਸਾਥ ਦਿਓ।
ਹਾਂ ਹਾਂਜੀ, ਦੇਖੋ ਜੀ ਇਹਦੇ ਥਣ ਝੋਲੀ ਝੋਲੀ ਦੇਖੋ ਕੱਟੀ ਦੀ
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਵਾਸਤੇ ਸਪੈਸ਼ਲੀ ਕੱਢ ਕੇ ਲੈ ਕੇ ਆਂਦੀ ਆ ਹਰਿਆਣੇ ਦੀਆਂ ਕੱਟੀਆਂ। ਤੇ ਹਜੇ ਤਾਂ ਸਟਾਰਟਿੰਗ ਆ, ਬਾਈ ਕਹਿੰਦਾ ਆਪਾਂ ਤਾਂ ਮੇਲਾ ਲਵਾ ਦਾਂਗੇ ਹਰਿਆਣੇ ਚੋਂ ਲਿਆ ਕੇ, ਪਰ ਤੁਹਾਡੇ ਸਾਥ ਦੀ ਲੋੜ ਆ। ਵੀਡੀਓ ਇੱਕ ਬੰਦਾ ਇੱਕ ਬੰਦੇ ਨੂੰ ਸ਼ੇਅਰ ਕਰ ਦੇਵੇ, ਕਿਸੇ ਦਾ ਫਾਇਦਾ ਹੋ ਜੂ ਜਿਹਨੇ ਚੰਗੀ ਕੱਟੀ ਪਾਲਣੀ ਆ, ਕਿਉਂਕਿ ਬੱਚਿਆਂ ਦੇ ਵੀਡੀਓ ਤਾਂ ਵੀਰੇ ਬਹੁਤ ਆ ਜਾਂਦੀਆਂ, ਕੱਟੀ ਦੀ ਵੀਡੀਓ ਥੋੜੀ ਜਿਹੀ ਘੱਟ ਆਉਂਦੀ ਆ, ਕਿਤੇ ਹੀ ਆਉਂਦੀ ਆ, ਲੋਕੀ ਮੰਡੀਆਂ ਨੂੰ ਭੱਜਦੇ ਆ। ਪਰ ਆਹ ਤੁਹਾਡੇ ਵਾਸਤੇ ਤੋਹਫਾ ਸੋਲਾਂ ਹਜ਼ਾਰ ਤੋਂ ਸਟਾਰਟ ਹੋ ਕੇ ਤੇ ਪੈਂਤੀ ਹਜ਼ਾਰ ਤੱਕ, ਪੈਂਤੀ ਹਜ਼ਾਰ ਤੱਕ ਮੁੱਲ ਆ।
ਪੈਂਤੀ ਤੱਕ। ਹਾਂਜੀ,
ਜੇ ਕੋਈ ਪੰਜੇ ਇਕੱਠੀਆਂ ਲੈ ਜਾਊ ਤਾਂ ਖੁੱਲਾ ਮਾਣ ਤਾਣ ਹੋ ਜੂ, ਜੇ ਜੋੜਾ ਜੋੜਾ ਤਿੰਨ ਤਿੰਨ ਚਾਰ ਚਾਰ ਜਿਵੇਂ ਤੁਹਾਨੂੰ ਪਸੰਦ ਆਉਂਦੀ, ਕੱਲੀ ਲੈਣੀ ਕੱਲੀ ਵੀ ਲੈ ਜਾਓ, ਇਹ ਨਹੀਂ ਕਿ ਜੋੜਾ ਹੀ ਲੈਣਾਗਾ, ਕੱਲੀ ਲੈਣੀ ਕੱਲੀ ਵੀ ਲੈ ਜਾਓ।
ਆ ਇਹਦੀ ਵੀ ਦੇਖ ਲਓ ਜੀ, ਲੈ ਦੇਖ ਲਾ ਥਣ ਲੱਗਾ ਜੀ।
ਝੋਲੀ ਇਹਦੀ ਵੀ ਚੈੱਕ ਕਰ ਲਓ ਜੀ। ਲਓ ਜੀ, ਮੇਨ ਗੱਲ ਫੋਟ ਛਾਂਕ ਦੀ, ਦੰਦਾਂ ਦੀ ਗਾਰੰਟੀ ਆ, ਕੁੰਡਾ ਸਿੰਗ ਆ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ, ਬੱਚੇ ਹੀ ਆ, ਸਾਂਭਣ ਯੋਗ ਚੀਜ਼ਾਂ।
ਆ ਦੇਖੋ ਜੀ,
ਚਾਰ ਚਾਰ ਪੰਜ ਪੰਜ ਮਹੀਨੇ ਸਾਂਭੀਆਂ ਤੇ ਧੰਨ ਧੰਨ ਹੋ ਜਾਣੀ ਹੈ ਜੀ। ਟੌਪ ਦੀਆਂ ਝੋਟੀਆਂ ਤਿਆਰ ਹੋਣੀਆਂ ਮੇਲਿਆਂ 'ਚ ਖੜਨ ਵਾਲੀਆਂ। ਪਿੱਠ ਪੂੜਾ ਚੈੱਕ ਕਰ ਲਓ, ਪਿੱਠ ਪੂੜੇ ਦੀ ਚੌੜਾਈ ਵੀ ਚੰਗੀ ਆ, ਬਰੀਕੀਆਂ ਬਹੁਤ ਨੇ, ਪਿਓਰ ਮੁਰਾ ਜੀ।
ਰਲਦੀਆਂ ਹੀ ਨਹੀਂ ਜੀ ਆਹ ਤਾਂ ਬੱਬੇ ਪੰਜਾਬ ਵਾਲੀਆਂ ਕੱਟੀਆਂ ਨਾ, ਜਿਹੜਾ ਬੰਦਾ ਪਾਰਖੂ ਆ ਉਹਨੂੰ ਪਤਾ ਲੱਗ ਹੀ ਜਾਣਾ।
ਜਿਹੜਾ ਬੰਦਾ ਪਾਰਖੂ ਉਹਨਾਂ ਨੂੰ ਪਰਖ ਵੀਰੇ ਆਪਣੇ ਨਾਲੋਂ ਵੀ ਸੌ ਗੁਣਾ ਜ਼ਿਆਦਾ ਹੋਊਗੀ, ਉਹਨਾਂ ਨੇ ਪਰਖ ਕਰ ਹੀ ਲੈਣੀ ਆ ਜੀ।
ਹਾਂਜੀ।
ਬਾਕੀ ਕੁਆਲਿਟੀ ਚੰਗੀ ਆ, ਰੰਗ ਪ੍ਰਿੰਟ ਦੀਆਂ ਚੰਗੀਆਂ ਨੇ। ਡਿਮਾਂਡ ਤੁਹਾਨੂੰ ਦੱਸ ਹੀ ਦਿੱਤੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।